ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਮਹਾਰਾਜ ਦੀ ਕਿਰਪਾ ਸਦਕਾ ਹਮੇਸ਼ਾ ਸਾਧ ਸੰਗਤ ਆਪਾਂ ਨਾਮ ਸਿਮਰਨ, ਵਾਹਿਗੁਰੂ ਸਿਮਰਨ ਸਿਮਰਨ ਆਰਾਧਨਾ ਕਰਿਆ ਕਰੀਏ। ਮਹਾਰਾਜ ਜੀ ਦੇ ਡਰ ਭੈ ਵਿੱਚ ਰਹਿ ਕਰਕੇ ਜੀਵਨ ਬਤੀਤ ਕਰਿਆ ਕਰੀਏ, ਤਾਂ ਜੋ ਕਿ ਆਪਾਂ ਨੂੰ ਗੁਰੂ ਮਹਾਰਾਜ ਇਸ ਕਲਯੁਗ ਦੇ ਸਮੇਂ ਦੇ ਵਿੱਚ ਨਾਮ ਸਿਮਰਨ ਅਤੇ ਗੁਰੂ ਮਹਾਰਾਜ ਜੀ ਦੀ ਸੰਗਤ ਕਰਾ ਸਕਣ। ਰਹੋ ਵਿਚਾਰ ਸਾਧ ਸੰਗਤ, ਆਪਾਂ ਛੋਟਾ ਜਿਹਾ ਸੰਖੇਪ ਵਿਚਾਰ ਰੱਖਦੇ ਹਾਂ, ਜਿਹਦੇ ਵਿੱਚ ਆਪਾਂ ਸਾਧ ਸੰਗਤ ਦਾਨ ਪੁੰਨ ਦਾ ਕੀ ਫਲ ਹੁੰਦਾ ਹੈ। ਆਪ ਜੀ ਸਾਰੇ ਇਤਿਹਾਸ ਤੋਂ ਜਾਣੂ ਹੋ। ਆਪਾਂ ਜਾਣਦੇ ਹਾਂ ਕਿ ਜੋ ਆਪਣੇ ਜੋ ਆਪਣੇ ਪੁੰਨ ਕਰਦੇ ਹਾਂ, ਉਹ ਪੁੰਨਾਂ ਦਾ ਫਲ, ਦਾਨ ਦਾ ਫਲ ਕੀ ਹੁੰਦਾ ਹੈ। ਕਿਉਂਕਿ ਸਾਧ ਸੰਗਤ ਆਪਣੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਮਹਾਰਾਜ ਜੀ ਦੇ ਬਚਨਾਂ ਦੇ ਮੁਤਾਬਕ ਜੋ ਆਪਣਾ ਦਸਵਾਂ ਹਿੱਸਾ ਦਸਵੰਧ ਹੈ, ਉਸ ਦਾ ਕਿੱਡਾ ਵੱਡਾ ਮਹੱਤਵ ਅਤੇ ਉਸ ਦਾ ਕੀ ਕਾਰਨ ਹੁੰਦਾ ਹੈ ਦਸਵੰਧ ਕੱਢਣ ਦਾ। ਦਾਨ ਪੁੰਨ ਦਾਨ ਪੁੰਨ ਦਾ ਸਾਧ ਸੰਗਤ ਕਿੱਡਾ ਵੱਡਾ ਫਲ ਮਿਲਦਾ ਹੈ। ਆਓ ਕੁਛ ਆਪਾਂ ਸੰਖੇਪ ਵਿਚਾਰ ਕਰਦੇ ਹਾਂ, ਵਿਚਾਰੀਏ। ਸਾਧ ਸੰਗਤ ਜੀ, ਉਜੈਨ ਦਾ ਇੱਕ ਰਾਜਾ ਹੋਇਆ ਹੈ, ਜੋ ਆਪ ਜੀ ਭਲੀ ਪ੍ਰਕਾਰ ਜਾਣਦੇ ਹੋ। ਉਸ ਦਾ ਨਾਮ ਵਿਕਰਮਾਦਿੱਤਿਆ ਸੀ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਇੰਨਾ ਵੱਡਾ ਸੂਰਵੀਰ ਧਰਮਾਤਮਾ ਕਿਸ ਕਾਰਨ ਹੋਇਆ ਹਾਂ। ਕਿਉਂਕਿ ਸਾਧ ਸੰਗਤ ਆਪਾਂ ਭਲੀ ਪ੍ਰਕਾਰ ਕਿਸ ਸਮੇਂ ਕਿਸ ਇਕੱਠੇ ਬੈਠ ਕੇ ਵਿਚਾਰ ਆਪਣੇ ਮਨ ਵਿੱਚ ਆ ਜਾਂਦਾ ਹੈ ਵੀ ਪਰਮਾਤਮਾ ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਛ ਦੇ ਦਿੱਤਾ ਹੈ, ਤਾਂ ਆਪਾਂ ਕਿਸ ਕਾਰਨ ਏਡੇ ਵੱਡੇ ਧਨ ਧਨਵਾਨ ਹੋਏ ਹਾਂ। ਤਾਂ ਇਸੇ ਤਰ੍ਹਾਂ ਸਾਧ ਸੰਗਤ ਉਸ ਰਾਜੇ ਦੇ ਮਨ ਵਿੱਚ ਵੀ ਖਿਆਲ ਆਇਆ ਵੀ ਮੈਂ ਇੰਨਾ ਵੱਡਾ ਸੂਰਵੀਰ ਧਰਮਾਤਮਾ ਕਿਸ ਕਾਰਨ ਬਣਿਆ, ਕਿਉਂ ਬਣਿਆ, ਮੇਰਾ ਕੀ ਕਾਰਨ ਸੀ ਬਣਨ ਦਾ। ਉਸਦੇ ਮਨ ਵਿੱਚ ਖਿਆਲ ਉੱਠਿਆ।
ਤਾਂ ਇਹੋ ਜਿਹਾ ਮੈਂ ਕੀ ਕੀਤਾ? ਰਾਜੇ ਦੇ ਮਨ ਵਿੱਚ ਇਹ ਵਿਚਾਰ ਆਇਆ ਸਾਧ ਸੰਗਤ, ਤੇ ਰਾਜੇ ਨੇ ਆਪਣੇ ਪੁਰੋਹਿਤ ਨੂੰ ਕਿਹਾ ਕਿ ਦੁਨੀਆ ਭਰ ਦੇ ਜੋਤਸ਼ਾਂ ਨੂੰ ਤੁਸੀਂ ਇਕੱਠਾ ਕਰੋ, ਉਹਨਾਂ ਨੂੰ ਬੁਲਾ ਕਰਕੇ ਉਹਨਾਂ ਤੋਂ ਪੁੱਛੋ ਕਿ ਇਹੋ ਜਿਹਾ ਮੈਂ ਕੀ ਕੀਤਾ ਜੋ ਮੈਂ ਇੰਨਾ ਵੱਡਾ ਧਨਵਾਨ, ਮੇਰੇ ਪਾਸ ਸਾਰਾ ਕੁਛ ਹਾਸਲ ਹੈ। ਤਾਂ ਫਿਰ ਸਾਧ ਸੰਗਤ, ਫਿਰ ਪੁਰੋਹਿਤ ਨੇ ਰਾਜੇ ਨੂੰ ਇੱਕ sadhu ਬਾਰੇ ਦੱਸਿਆ ਕਿ sadhu ਤੁਹਾਡੇ ਪ੍ਰਸ਼ਨ ਦਾ ਉੱਤਰ ਦੇ ਸਕਦਾ ਹੈ, ਤੁਹਾਨੂੰ ਉਸ ਕੋਲ ਜਾਣਾ ਚਾਹੀਦਾ ਹੈ। ਤਾਂ ਸਾਧ ਸੰਗਤ, ਰਾਜਾ ਉਸ sadhu ਕੋਲ ਜਾ ਕਰਕੇ ਉਸਨੇ ਰਾਜੇ ਨੂੰ ਦੱਸਿਆ, ਤੁਸੀਂ ਇੱਕ ਭੁੱਖੇ sadhu ਨੂੰ ਪ੍ਰੇਮ ਭਾਵ ਵਿੱਚ ਪ੍ਰਸਾਦਾ ਛਕਾਇਆ ਸੀ। ਜਦ ਕਿ ਸਾਧ ਸੰਗਤ, ਉਹ sadhu ਕੋਲ ਰਾਜੇ ਨੇ ਅਰਜ਼ ਬੇਨਤੀ ਕੀਤੀ ਕਿ ਮਹਾਤਮਾ ਜੀ, ਮਹਾਰਾਜ, ਮੈਨੂੰ ਦੱਸਣਾ ਕਰੋ ਮੈਂ ਕਿਸ ਕਾਰਨ ਇੰਨਾ ਵੱਡਾ ਧਰਮਾਤਮਾ ਸੂਰਵੀਰ ਰਾਜਾ ਹੋਇਆ, ਉਸ ਦਾ ਕੀ ਕਾਰਨ ਸੀ? ਤਾਂ ਸਾਧ ਸੰਗਤ ਜੀ, sadhu ਨੇ ਰਾਜੇ ਨੂੰ ਦੱਸਣਾ ਕੀਤਾ ਵੀ ਇੱਕ ਸਮੇਂ ਆਪ ਜੀ ਨੇ ਸਾਧੂਆਂ ਨੂੰ ਪ੍ਰੇਮ ਭਾਵ ਦੇ ਨਾਲ ਪ੍ਰਸਾਦਾ ਛਕਾਇਆ, ਤਾਂ ਉਸ sadhu ਨੇ ਖੁਸ਼ ਹੋ ਕੇ ਤੁਹਾਨੂੰ ਆਸ਼ੀਰਵਾਦ ਦਿੱਤਾ ਸੀ ਕਿ ਤੂੰ ਅਗਲੇ ਜਨਮ ਵਿੱਚ ਵੱਡਾ ਧਰਮਾਤਮਾ ਰਾਜਾ ਬਣੇਗਾ, ਤੇ ਉਸ ਨੂੰ ਪ੍ਰਸਾਦਾ ਛਕਾਉਣ ਦੀ ਬਦੌਲਤ ਤੇ ਦਾਨ ਪੁੰਨ ਕਰਨ ਕਰਕੇ ਤੂੰ ਇੰਨਾ ਵੱਡਾ ਸੂਰਵੀਰ ਧਰਮਾਤਮਾ ਬਣੇਗਾ। ਇਸ ਕਰਕੇ ਸਾਧ ਸੰਗਤ, ਦੇਖੋ ਵਿਚਾਰੀਏ, ਜੇ ਆਪਾਂ ਦਾਨ ਪੁੰਨ ਕਰਨ ਸਮੇਂ ਆਪਣੇ ਮਨ ਨੂੰ ਇੱਛਾ ਰਹਿਤ ਹੋ ਕਰਕੇ ਪ੍ਰੇਮ ਸਰਧਾ ਮੂਰਤ ਦੇ ਪ੍ਰੇਮਾ ਮੂਰਤ ਦੇ ਵਿੱਚ ਆ ਕਰਕੇ ਜੇ ਆਪਾਂ ਕਿਸੇ sadhu ਸੰਤ ਫਕੀਰ ਸੰਗਤ ਨੂੰ ਲੋੜਵੰਦ ਮੁਤਾਬਕ ਪ੍ਰਸ਼ਾਦਾ ਛਕਾਇਆ ਜਾਂ ਕਿਸੇ ਵੀ ਵਸਤੂ ਦਾ ਦਾਨ ਕੀਤਾ, ਤਾਂ ਸਾਧ ਸੰਗਤ ਆਪਣੇ ਪੁੰਨ ਦਾ ਫਲ ਪਤਾ ਨਹੀਂ ਕਿਹੜੇ ਸਮੇਂ ਵਿੱਚ ਆ ਕਰਕੇ ਆਪਾਂ ਨੂੰ ਮਿਲੇ ਮਿਲੇਗਾ। ਇਸ ਕਰਕੇ ਸਾਧ ਸੰਗਤ, ਉਹ ਸੂਰਵੀਰ ਧਰਮਾਤਮਾ ਰਾਜਾ ਵਿਕਰਮ ਅਦਿੱਤਿਆ ਨੂੰ ਦਾਨ ਪੁੰਨ ਦਾ ਫਲ ਇਤਨਾ ਵੱਡਾ ਮਿਲ ਗਿਆ। ਪਰ ਸਾਧ ਸੰਗਤ ਜੀ, ਦਾਨ ਪੁੰਨ ਕਰਨ ਦੇ ਨਾਲ ਸਾਨੂੰ ਦਾਨ ਪੁੰਨ ਕਰਾਉਣ ਵਾਲਾ ਪ੍ਰੀਤਮ ਪਿਆਰਾ, ਜਿਹੜਾ ਕਿ ਸਾਧ ਸੰਗਤ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਮਹਾਰਾਜ ਆਪਣੇ ਬਚਨਾਂ ਦੇ ਵਿੱਚ ਸਮਝਾਉਂਦੇ ਹਨ ਵੀ ਪਤਾ ਨਹੀਂ ਕਿੰਨੀਆਂ ਕੁ ਜੁਗਾ ਜੁਗੰਤਰ ਤੋਂ ਆਪਣੀਆਂ ਝੋਲੀਆਂ ਪ੍ਰੀਤਮ ਪਿਆਰਾ ਭਰਦਾ ਆ ਰਿਹਾ ਹੈ, ਭਰਦਾ ਰਹੇਗਾ। ਪਰ ਸਾਧ ਸੰਗਤ, ਦਾਨ ਪੁੰਨ ਕਰਾਉਣ ਵਾਲਾ ਪ੍ਰੀਤਮ ਪਿਆਰਾ ਆਪਣਾ ਸਭ ਤੋਂ ਵੱਡਾ ਮਹਾਰਾਜ ਪ੍ਰੀਤਮ ਪਿਆਰੇ ਰਾਜੇ ਜੋਗੀ, ਜਿਨ੍ਹਾਂ ਦੀ ਬਦੌਲਤ ਆਪਾਂ ਦਾਨ ਪੁੰਨ ਕਰ ਸਕਦੇ ਹਾਂ, ਉਹ ਕਰਾਉਣ ਹਾਰੇ ਨੇ ਮਹਾਰਾਜ। ਆਪਾਂ ਉਹਨਾਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕਰਿਆ ਕਰੀਏ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਵੀ ਸਾਨੂੰ ਦਾਨ ਪੁੰਨ ਕਰਾਉਣ ਵਾਸਤੇ ਇਤਨੀ ਦਇਆ ਭਾਵ ਪ੍ਰੇਮਾ ਮੂਰਤ ਬਖਸ਼ੋ ਕਿ ਸਾਡੇ ਵਿੱਚ ਵੀ ਇਤਨੀ ਸਮਰੱਥਾ ਆ ਜਾਵੇ ਕਿ ਅਸੀਂ ਵੀ ਕਿਸੇ sadhu ਸੰਤ ਫਕੀਰ ਨੂੰ, ਸੰਗਤ ਨੂੰ ਦਇਆ ਦੇ ਰੂਪ ਵਿੱਚ ਆ ਕਰਕੇ ਪ੍ਰਸਾਦਾ ਪ੍ਰੇਮ ਰਹਿਤ ਭੇਟਾ ਦੇ ਸਕੀਏ, ਕਰਾ ਸਕੀਏ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਅਕਾਲ ਪੁਰਖ ਪ੍ਰੀਤਮ ਪਿਆਰੇ ਨੂੰ ਯਾਦ ਰੱਖਣਾ ਚਾਹੀਦਾ ਹੈ, ਜਿਹੜਾ ਸਾਤੋਂ ਦਾਨ ਪੁੰਨ ਕਰਾਉਣ ਵਾਲਾ ਪ੍ਰੀਤਮ ਪਿਆਰਾ ਆਪ ਹੈ। ਆਪਾਂ ਨੂੰ ਮਹਾਰਾਜ ਆਪਣੇ ਬਚਨਾਂ ਨਾਲ ਵੀ ਸਾਧ ਸੰਗਤ ਦੱਸਦੇ ਹਨ, ਜਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਆਠ ਪਹਿਰ ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਪੰਕਤੀ ਮਹਾਰਾਜ ਜੀ ਆਪ ਸਮਝਾਉਂਦੇ ਹਨ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ, ਜਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਜਿਹਦੀ ਬਦੌਲਤ ਆਪਾਂ ਦਾਨ ਪੁੰਨ ਕਰਨ ਵਾਲੇ ਏਡੇ ਵੱਡੇ ਹੋਏ ਹਾਂ, ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਆਪਦੇ ਮਨ ਦੇ ਵਿੱਚ ਅੱਠੇ ਪਹਿਰ ਉਸ ਪ੍ਰੀਤਮ ਪ੍ਰਭੂ ਅੱਲਾਹ ਤਾਲਾ ਦਾ ਰਾਮ ਦਾ ਨਾਮ ਧਿਆਉਂਦੇ ਰਹਿਣਾ ਚਾਹੀਦਾ। ਅੱਠੇ ਪਹਿਰ ਆਪਾਂ ਨੂੰ ਸਾਧ ਸੰਗਤ ਵਾਹਿਗੁਰੂ ਸਿਮਰਨ ਜਪਣਾ ਚਾਹੀਦਾ ਹੈ, ਉਸ ਆਪਣੇ ਅਕਾਲ ਪੁਰਖ ਇਸ਼ਟ ਦੇਵ ਨੂੰ ਮਨ ਦੇ ਵਿੱਚ ਅਰਾਧਨਾ ਚਾਹੀਦਾ ਹੈ। ਆਓ ਸਾਧ ਸੰਗਤ, ਇਤਨੀਆਂ ਕੁ ਵਿਚਾਰਾਂ ਆਪਣੇ ਮਨ ਵਿੱਚ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਆਪਾਂ ਸੇਧ ਲੈਤੀ ਹੈ ਵੀ ਸਾਨੂੰ ਦਾਨ ਪੁੰਨ ਦਾ ਕਿੱਡਾ ਵੱਡਾ, ਸਾਨੂੰ ਇਸੇ ਤਰ੍ਹਾਂ ਸਾਧ ਸੰਗਤ ਮਹਾਰਾਜ ਜੀ ਦੇ ਬਚਨਾਂ ਦੇ ਵਿੱਚ ਰਹਿ ਕਰਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਹਰ ਇੱਕ ਟਾਈਮ ਆਪਣੇ ਅੱਠੇ ਪਹਿਰ ਆਪਣੇ ਮਨ ਵਿੱਚ ਸਿਮਰਨ, ਅੱਠੇ ਪਹਿਰ ਸਵਾਸ ਸਵਾਸ ਸਾਧ ਸੰਗਤ ਸਿਮਰਨ ਆਪਣੇ ਮਨ ਵਿੱਚ ਚੱਲਣਾ ਚਾਹੀਦਾ ਹੈ। ਆਓ ਸਾਧ ਸੰਗਤ, ਇਤਨੀਆਂ ਕੁ ਬੇਨਤੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਬੋਲਦਿਆਂ ਕੋਲ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਸੰਗਤ, ਔਰ ਗੁਰੂ ਮਹਾਰਾਜ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।